ਥਾਣੇ ਸਮੇਤ ਸਾਰਾ ਸ਼ਹਿਰ ਜਿਹੜਾ ਬਿਲਕੁਲ ਬਲੈਕ ਆਊਟ ਕੀਤਾ ਗਿਆ ਆ। ਡੀਐਸਪੀ ਆਫਿਸ ਹੈ, ਥਾਣਾ ਸਿਟੀ ਨਵਾਂ ਸ਼ਹਿਰ ਹੈ, ਚੰਡੀਗੜ੍ਹ ਚੌਂਕ ਹੈ, ਹਸਪੀਟਲ ਹੈ, ਬੈਂਕਾਂ ਆ, ਕਚਹਿਰੀ ਹੈ, ਡੀਸੀ ਆਫਿਸ ਹੈ, ਐਸਐਸਪੀ ਆਫਿਸ ਹੈ, ਸਾਰੇ ਟੋਟਲ ਜਿਹੜੇ ਆ ਬਲੈਕ ਆਊਟ ਨੇ। ਬਿਲਕੁਲ ਹਨੇਰਾ ਜਿਹੜਾ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਹਨੇਰਾ ਆ। ਸੋ ਉਹ ਸੁਨੇਹਾ ਆ ਕਿ ਅਗਰ ਦੁਸ਼ਮਣ ਵਾਰ ਕਰਦਾ ਤਾਂ ਕਿਵੇਂ ਬਚਣਾ ਹੈ ਉਹ ਹਨੇਰੇ ਦੇ ਵਿੱਚ, ਤਾਂ ਕਿ ਸਾਡਾ ਦੁਸ਼ਮਣ ਜਿਹੜਾ ਆ ਉਹ ਸਾਡੀ ਕੋਈ ਆਇਡੈਂਟੀਫਾਈ ਨਾ ਕਰ ਸਕੇ, ਸਾਨੂੰ ਪਹਿਚਾਣ ਨਾ ਸਕੇ। ਇਹ ਘਰ ਹੈ, ਇੱਥੇ ਲੋਕ ਰਹਿੰਦੇ ਨੇ, ਪਿੰਡ ਨੇ, ਸ਼ਹਿਰ ਨੇ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਨਵਾਂ ਸ਼ਹਿਰ ਦਾ ਥਾਣਾ ਸਿਟੀ ਹੈ, ਤੁਸੀਂ ਬਿਲਕੁਲ ਜਿਹੜਾ ਬਲੈਕ ਆਊਟ ਹੋ ਚੁੱਕਾ ਹੈ, ਥਾਣਾ ਬਿਲਕੁਲ ਬੰਦ ਹੈ, ਕੋਈ ਪਤਾ ਨਹੀਂ ਲੱਗਦਾ ਹਨੇਰੇ ਵਿੱਚ। ਇਹਦਾ ਡੀਐਸਪੀ ਆਫਿਸ ਹੈ, ਟੋਟਲ ਸ਼ਹਿਰ ਹੈ, ਸ਼ਹਿਰ ਦੀ ਗੱਲ ਕਰਾਂ, ਸਾਰਾ ਜਿਹੜਾ ਸ਼ਹਿਰ ਹੈ ਬੰਦ ਹੈ ਬਿਲਕੁਲ, ਕੋਈ ਵੀ ਜਿਹੜਾ ਆ ਲਾਈਟ ਜਿਹੜੀ ਰੋਸ਼ਨੀ ਨਜ਼ਰ ਨਹੀਂ ਆ ਰਹੀ। ਸੰਦੂਰ ਸਟ੍ਰਾਈਕ ਦੇ ਉੱਤੇ ਜਿਹੜਾ ਕੱਲ੍ਹ ਇੰਡੀਆ ਨੇ ਪਾਕਿਸਤਾਨ ਦੇ ਜਿਹੜੇ ਨੌ ਟਿਕਾਣਿਆਂ ਉੱਤੇ ਹਮਲੇ ਕਰਕੇ ਬਹੁਤ ਸਾਰੇ ਜਿਹੜੇ ਆਤੰਕਵਾਦੀ ਸੀ, ਉਹਨਾਂ ਦੇ ਜਿਹੜੇ ਟਿਕਾਣੇ ਸੀ ਉਹ ਨਸ਼ਟ ਕੀਤੇ, ਬਹੁਤ ਸਾਰੇ ਜਿਹੜੇ ਆਤੰਕਵਾਦੀ ਸੀ ਉਹਨਾਂ ਨੂੰ ਮਾਰਿਆ। ਸੋ ਇੱਕ ਜਦੋਂ 26, 27 ਜਿਹੜੇ ਸਾਡੇ ਭਾਰਤੀ ਲੋਕ ਸੀ ਜਿਹੜੇ ਉੱਥੇ ਕੁ ਸੁਹਾਗਣਾਂ ਆਪਣੇ ਸੁਹਾਗ ਦੇ ਨਾਲ ਉੱਥੇ ਘੁੰਮਣ ਗਏ ਆ, ਟੂਰਿਸਟ ਤੇ ਗਏ ਸੀਗੇ, ਤਾਂ ਉੱਥੇ ਉਹਨਾਂ ਦੇ ਸੁਹਾਗ ਉੱਜੜ ਗਏ ਸੀ। ਉਸ ਨੂੰ ਲੈ ਕੇ ਇਸ ਸਿੰਦੂਰ ਜਿਹੜੀ ਆ ਇਹ ਸਟ੍ਰਾਈਕ ਜਿਹੜੀ ਆ ਉਹਦਾ ਨਾਂ ਦਿੱਤਾ ਗਿਆ ਸੀ। ਉਸ ਨੂੰ ਲੈ ਕੇ ਅੱਜ ਕੱਲ੍ਹ ਜਿਹੜਾ ਉੱਥੇ ਪਾਕਿਸਤਾਨ ਤੇ ਅਟੈਕ ਵੀ ਕੀਤਾ ਗਿਆ, ਤਾਂ ਉਹਨੂੰ ਲੈ ਕੇ ਹੁਣ ਜਿਹੜੇ ਹਾਲਾਤ ਬੜੇ ਤਣਾਅਪੂਰਨ ਬਣੇ ਹੋਏ ਨੇ। ਪੂਰੇ ਪੰਜਾਬ ਨੂੰ ਜਿਹੜਾ ਬਲੈਕ ਆਊਟ ਕੀਤਾ ਗਿਆ। ਅੱਜ ਨਵਾਂ ਸ਼ਹਿਰ ਦੀ ਗੱਲ ਹੈ ਤਾਂ ਨਵਾਂ ਸ਼ਹਿਰ ਦੇ ਵਿੱਚ ਅਸੀਂ ਖੜ੍ਹੇ ਹਾਂ, ਸਾਰੇ ਪਾਸੇ ਜਿਹੜਾ ਬਲੈਕ ਆਊਟ ਤੁਸੀਂ ਦੇਖ ਸਕਦੇ ਹੋ। ਆਹ ਥਾਣਾ ਸਿਟੀ ਦੇ ਸਾਹਮਣੇ ਖੜ੍ਹੇ ਹਾਂ, ਡੀਐਸਪੀ ਆਫਿਸ ਹੈ, ਟੋਟਲ ਬਿਲਕੁਲ ਜਿਹੜਾ ਆ ਇਹ ਬਲੈਕ ਆਊਟ ਹੋ ਚੁੱਕਾ ਆ। ਇੱਕ ਸੁਨੇਹਾ ਆ 8 ਤੋਂ 9 ਵਜੇ ਤੱਕ ਦਾ ਜਿਹੜਾ ਇਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਐਲਾਨਿਆ ਗਿਆ ਸੀਗਾ। ਸੋ ਇਸ ਵੇਲੇ ਅਸੀਂ ਨਵਾਂ ਸ਼ਹਿਰ ਦੇ ਥਾਣਾ ਸਿਟੀ ਦੇ ਸਾਹਮਣੇ ਖੜ੍ਹੇ ਹਾਂ, ਨਾਲ ਹੀ ਡੀਐਸਪੀ ਆਫਿਸ ਹੈ। ਇਹ ਵੀ ਦੇਖ ਲਓ, ਬਿਲਕੁਲ ਜਿਹੜਾ ਹਨੇਰਾ ਛਾਇਆ ਹੋਇਆ, ਬਿਲਕੁਲ ਲਾਈਟਾਂ ਬੰਦ ਨੇ, ਗੇਟ ਬੰਦ ਨੇ, ਕਿਸੇ ਤਰ੍ਹਾਂ ਦੀ ਕੋਈ ਲਾਈਟ ਨਹੀਂ ਚੱਲ ਰਹੀ। ਚਾਰੇ ਪਾਸੇ ਲਾਈਟ ਜਿਹੜੀ ਆ ਟੋਟਲ ਬੰਦ ਹੋ ਚੁੱਕੀ। ਤੁਸੀਂ ਬਿਲਡਿੰਗਾਂ ਵੀ ਦੇਖ ਸਕਦੇ ਹੋ, ਸਟਰੀਟ ਲਾਈਟਾਂ ਬੰਦ ਨੇ, ਹਰ ਚੀਜ਼ ਜਿਹੜੀ ਆ ਅੱਜ ਬਲੈਕ ਆਊਟ ਕੀਤੀ ਗਈ, ਕਿਉਂਕਿ ਸਰਕਾਰ ਵੱਲੋਂ ਆਦੇਸ਼ ਸੀ ਕਿ ਜੋ ਹਾਲਾਤ ਬਣੇ ਹੋਏ ਨੇ ਹਲੇ ਬਾਰਡਰਾਂ ਦੇ ਉੱਤੇ, ਚਾਹੇ ਇੰਡੀਆ ਪਾਕ ਦੇ ਜਿਹੜੇ ਬਾਰਡਰ ਨੇ, ਉੱਥੇ ਸਾਡੇ ਆਰਮੀ ਜਿਹੜੇ ਜਵਾਨ ਨੇ ਉਹ ਡਟੇ ਹੋਏ ਨੇ, ਉੱਧਰੋਂ ਪਾਕਿਸਤਾਨ ਵੱਲੋਂ ਵੀ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਜਾ ਰਹੀਆਂ ਆ। ਸੋ ਉਹਨੂੰ ਦੇਖਦੇ ਹਾਂ ਅੱਜ ਇਸ ਘੜੀ ਦੇ ਵਿੱਚ, ਕਿਉਂਕਿ ਦੁਸ਼ਮਣ ਵਾਰ ਨਾ ਕਰੇ, ਲੋਕਾਂ ਨੂੰ ਇੱਕ ਚੇਤਾਵਨੀ ਹੈ, ਇੱਕ ਸੁਨੇਹਾ ਆ ਕਿ ਜੇ ਦੁਸ਼ਮਣ ਵਾਰ ਕਰਦਾ ਤਾਂ ਕਿਵੇਂ ਬਚਣਾ ਹੈ, ਕਿਵੇਂ ਤੁਸੀਂ ਅਗਰ ਜਿਹੜਾ ਉੱਪਰ ਦੀ ਕੋਈ ਉਹਨਾਂ ਦਾ ਜਹਾਜ਼ ਨਿਕਲਦਾ ਜਿਹੜਾ ਵਿਸਫੋਟਕ ਚੀਜ਼ ਸਿੱਟ ਸਕਦਾ ਹੈ, ਤੇ ਉਹਨੂੰ ਆਇਡੈਂਟੀਫਾਈ ਨਾ ਹੋਵੇ ਕਿ ਇੱਥੇ ਕੋਈ ਘਰ ਨਹੀਂ, ਕੋਈ ਸ਼ਹਿਰ ਹੈ, ਕੋਈ ਪਿੰਡ ਹੈ, ਕੋਈ ਲੋਕ ਰਹਿੰਦੇ ਨੇ। ਇਸ ਚੀਜ਼ ਨੂੰ ਲੈ ਕੇ ਇੱਕ ਜਿਹੜਾ ਹੈ ਸੁਨੇਹਾ ਦਿੱਤਾ ਗਿਆ ਕਿ ਲਾਈਟ ਬੰਦ ਰੱਖਣੀ ਆ। ਸੋ ਲਾਈਟ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਿਲਕੁਲ ਲਾਈਟਾਂ ਬੰਦ ਨੇ ਔਰ ਜਿਹੜੀ ਜੋ ਜੰਗ ਲੱਗੀ ਹੋਈ, ਕਹਿ ਸਕਦੇ ਹਾਂ ਇੱਕ ਕਿਸਮ ਦਾ ਸੰਦੂਰ ਸਟ੍ਰਾਈਕ ਦੇ ਉੱਤੇ ਜਿਹੜਾ ਕੱਲ੍ਹ ਇੰਡੀਆ ਨੇ ਪਾਕਿਸਤਾਨ ਦੇ ਜਿਹੜੇ ਨੌ ਟਿਕਾਣਿਆਂ ਉੱਤੇ ਹਮਲੇ ਕਰਕੇ ਬਹੁਤ ਸਾਰੇ ਜਿਹੜੇ ਆਤੰਕਵਾਦੀ ਸੀ, ਉਹਨਾਂ ਦੇ ਜਿਹੜੇ ਟਿਕਾਣੇ ਸੀ ਉਹ ਨਸ਼ਟ ਕੀਤੇ, ਬਹੁਤ ਸਾਰੇ ਜਿਹੜੇ ਆਤੰਕਵਾਦੀ ਸੀ ਉਹਨਾਂ ਨੂੰ ਮਾਰਿਆ। ਸੋ ਇੱਕ ਜਦੋਂ 26, 27 ਜਿਹੜੇ ਸਾਡੇ ਭਾਰਤੀ ਲੋਕ ਸੀ ਜਿਹੜੇ ਉੱਥੇ ਕੁ ਸੁਹਾਗਣਾਂ ਆਪਣੇ ਸੁਹਾਗ ਦੇ ਨਾਲ ਉੱਥੇ ਘੁੰਮਣ ਗਏ ਆ, ਟੂਰਿਸਟ ਤੇ ਗਏ ਸੀਗੇ, ਤਾਂ ਉੱਥੇ ਉਹਨਾਂ ਦੇ ਸੁਹਾਗ ਗੁਜ਼ਰ ਗਏ ਸੀ। ਉਸ ਨੂੰ ਲੈ ਕੇ ਇਸ ਸਿੰਦੂਰ ਜਿਹੜੀ ਆ ਇਹ ਸਟ੍ਰਾਈਕ ਜਿਹੜੀ ਆ ਉਹਦਾ ਨਾਂ ਦਿੱਤਾ ਗਿਆ ਸੀ। ਉਸ ਨੂੰ ਲੈ ਕੇ ਅੱਜ ਕੱਲ੍ਹ ਜਿਹੜਾ ਉੱਥੇ ਪਾਕਿਸਤਾਨ ਤੇ ਅਟੈਕ ਵੀ ਕੀਤਾ ਗਿਆ, ਤਾਂ ਉਹਨੂੰ ਲੈ ਕੇ ਹੁਣ ਜਿਹੜੇ ਹਾਲਾਤ ਬੜੇ ਤਣਾਅਪੂਰਨ ਬਣੇ ਹੋਏ ਨੇ। ਪੂਰੇ ਪੰਜਾਬ ਨੂੰ ਜਿਹੜਾ ਬਲੈਕ ਆਊਟ ਕੀਤਾ ਗਿਆ ਅੱਜ।